ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਬਾਬਾ ਨੋਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਸੱਚੇ ਪਾਤਸ਼ਾਹ ਜਗਤ ਸੁਆਮੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ, ਭਗਤ ਵਛਲ ਦੀਨਾ ਬੰਧੂ ਦੀਨ ਦੁਨੀ ਦੇ ਪਾਤਸ਼ਾਹ ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰਾਂ ਦੀ ਸ਼ਰਨ ਵਿੱਚੋਂ ਸਭੇ ਸੁੱਖ ਪ੍ਰਾਪਤ ਹੁੰਦੇ, ਸਭ ਖੁਸ਼ੀਆਂ ਪ੍ਰਾਪਤ ਹੁੰਦੀਆਂ। ਜਿੱਧਰ ਮਹਾਰਾਜ ਦੀ ਨਜ਼ਰ ਹੋ ਜਾਂਦੀ ਖਾਲਸਾ ਜੀ, ਪਾਤਸ਼ਾਹੀਆਂ ਪਾਤਸ਼ਾਹੀਆਂ ਵਰਤ ਜਾਂਦੀਆਂ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਜ਼ਰ ਕਰੇ। ਸਾਰੇ ਵਿਆਹਾਂ ਸ਼ਾਦੀਆਂ ਦੇ ਵਿੱਚ ਕੋਈ ਖੁਸ਼ੀ ਦੇ ਸਮਾਗਮਾਂ ਵਿੱਚ ਇਹ ਪੰਕਤੀਆਂ ਪੜ੍ਹੀਆਂ ਜਾਂਦੀਆਂ, ਪਰ ਖਾਲਸਾ ਜੀ ਇਹ ਪੰਕਤੀਆਂ ਦੇ ਜੇ ਗੌਰ ਨਾਲ ਅਰਥ ਪੜ੍ਹੀਏ ਤੇ ਕੀ ਨੇ? ਜੇ ਸਤਿਗੁਰ ਨਜ਼ਰ ਕਰੇ, ਜੇ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਕਲਗੀਧਰ ਸੁਆਮੀ ਚਿੱਟਿਆਂ ਬਾਜਾਂ ਵਾਲੇ ਮਾਲਕ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਾਡੇ ਤੇ ਨਜ਼ਰ ਕਰ ਦੇਣ। ਤੇ ਗੁਰੂ ਦੀ ਨਜ਼ਰ ਕੀ ਹੈ? ਗੁਰੂ ਦੀ ਨਜ਼ਰ ਹੈ ਗੁਰੂ ਦੀ ਖੁਸ਼ੀ। ਤੇ ਗੁਰੂ ਦੀ ਖੁਸ਼ੀ ਕਦੋਂ ਮਿਲਦੀ ਹੈ? ਜਿਸ ਵੇਲੇ ਸਿੱਖ ਗੁਰੂ ਨਾਲ ਪ੍ਰੇਮ ਕਰਨ ਲੱਗ ਜਾਵੇ, ਜਦੋਂ ਸਿੱਖ ਆਪਣਾ ਆਪਾ ਗੁਰੂ ਲਈ ਵਾਰ ਦੇਵੇ, ਜਦੋਂ ਸਿੱਖ ਆਪਣੇ ਗੁਰੂ ਤੋਂ ਸਭ ਕੁਝ ਖਾਲਸਾ ਜੀ ਵਾਰ ਦੇਵੇ, ਉਦੋਂ ਮਹਾਰਾਜ ਦੀ ਖੁਸ਼ੀ ਪ੍ਰਾਪਤ ਹੁੰਦੀ। ਉਵੇਂ ਮਹਾਰਾਜ ਦੀ ਕਦੇ ਖੁਸ਼ੀ ਪ੍ਰਾਪਤ ਨਹੀਂ ਹੁੰਦੀ। ਆਪਣੇ ਗੁਰੂ ਨੂੰ ਹਾਜ਼ਰ ਨਾਜ਼ਰ ਮੰਨਣਾ, ਆਪਣੇ ਗੁਰੂ ਦਾ ਹਰ ਇੱਕ ਹੁਕਮ ਮੰਨਣਾ, ਆਪਣੇ ਗੁਰੂ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦਾ ਅਦਬ ਸਤਿਕਾਰ ਕਰਨਾ, ਫਿਰ ਖਾਲਸਾ ਜੀ ਗੁਰੂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ, ਫਿਰ ਗੁਰੂ ਦੀ ਨਜ਼ਰ ਪ੍ਰਾਪਤ ਹੁੰਦੀ ਹੈ। ਜਦੋਂ ਫਿਰ ਗੁਰੂ ਦੀ ਨਜ਼ਰ ਪ੍ਰਾਪਤ ਹੁੰਦੀ, ਫਿਰ ਖਾਲਸਾ ਜੀ ਲੱਖ ਖੁਸ਼ੀਆਂ ਪਾਤਸ਼ਾਹੀਆਂ ਇਹ ਸਭ ਕੁਝ ਪ੍ਰਾਪਤ ਹੋ ਜਾਂਦਾ। ਤੇ ਖਾਲਸਾ ਜੀ ਅਸੀਂ ਐਵੇਂ ਮੂੰਹ ਤੋਂ ਹੀ ਬੋਲ ਬੋਲ ਕੇ ਸ਼ਬਦ ਪੜ੍ਹੀ ਜਾਂਦੇ, ਇਹਦਾ ਕੋਈ ਗੌਰ ਨਾਲ ਅਰਥ ਨਹੀਂ ਪੜ੍ਹਦੇ ਵੀ ਗੁਰੂ ਦੀ ਨਜ਼ਰ ਕਿਤੇ ਏਡੀ ਛੇਤੀ ਨਹੀਂ ਹੋ ਜਾਂਦੀ। ਖਾਲਸਾ ਜੀ ਇਹ ਖੁਸ਼ੀ ਗਮੀ ਸਭ ਕੁਝ ਵਾਹਿਗੁਰੂ ਜੀ ਦੇ ਹੱਥ ਹੈ, ਪਰ ਜਿਹੜੇ ਗੁਰਮੁਖ ਵਾਹਿਗੁਰੂ ਜੀ ਨੂੰ ਖੁਸ਼ ਕਰ ਲੈਂਦੇ, ਜਿਨ੍ਹਾਂ ਤੇ ਸਤਿਗੁਰੂ ਦੀ ਨਜ਼ਰ ਹੋ ਜਾਂਦੀ, ਫਿਰ ਉਹ ਖਾਲਸਾ ਜੀ ਵੱਡੀਆਂ ਪਦਵੀਆਂ ਪ੍ਰਾਪਤ ਕਰਦੇ। ਸੋ ਮਹਾਰਾਜ ਦੀਨ ਦੁਨੀ ਦੇ ਮਾਲਕ ਪਾਤਸ਼ਾਹਾਂ ਦੇ ਪਾਤਸ਼ਾਹ ਕਿਰਪਾ ਕਰਨ, ਸਾਨੂੰ ਮੱਤ ਆਵੇ, ਸੁਮੱਤ ਆਵੇ, ਦੀਨ ਦੁਨੀ ਦੇ ਮਹਾਰਾਜ ਦੇ ਚਰਨਾਂ ਨਾਲ ਅਸੀਂ ਜੁੜ ਸਕੀਏ, ਇਹ ਕਲਯੁਗ ਦੀ ਮਾਰ ਤੋਂ ਬਚ ਸਕੀਏ, ਸਤਿਗੁਰ ਦੀ ਬਾਣੀ ਨਾਲ ਜੁੜੀਏ, ਸਤਿਗੁਰ ਦੀ ਬਾਣੀ ਪੜ੍ਹੀਏ, ਨਾਮ ਜਪੀਏ, ਨਾਮ ਧਿਆਈਏ, ਫਿਰ ਖਾਲਸਾ ਜੀ ਜੀਵਨ ਜਿਹੜਾ ਹੈ ਉਹ ਸਫਲ ਹੈ, ਨਹੀਂ ਤੇ ਵਿਅਰਥ ਹੈ। ਸੋ ਆਓ ਜਿਹੜੀ ਆਪਾਂ ਵਿਚਾਰ ਕਰਦੇ ਹਾਂ ਨਿਤਾ ਪ੍ਰਤ ਕੋਈ ਨਾ ਕੋਈ ਪ੍ਰਸ਼ਨ ਉੱਤੇ, ਖਾਲਸਾ ਜੀ ਜਿਹੜੀ ਅੱਜ ਦਾ ਪ੍ਰਸ਼ਨ ਹੈ ਉਹ ਇਹੀ ਹੈ ਕਿ ਕੜਾਹ ਪ੍ਰਸ਼ਾਦ ਦੀ ਦੇਗ ਘਰੇ ਕਿਵੇਂ ਬਣਾਈਏ ਤੇ ਉਹਨੂੰ ਕਿਵੇਂ ਭੋਗ ਲਾਈਏ। ਖਾਲਸਾ ਜੀ ਜਿਵੇਂ ਤੁਸੀਂ ਚੁਪਹਿਰਾ ਸਾਹਿਬ ਕਰਦੇ ਹੋ ਤੇ ਐਤਵਾਰ ਦੀ ਐਤਵਾਰ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਲਓ। ਜੇ ਤੁਹਾਡੇ ਵਿੱਚ ਸਮਰੱਥਾ ਹੈ ਤੁਸੀਂ ਰੋਜ਼ ਵੀ ਬਣਾ ਸਕਦੇ ਹੋ ਥੋੜ੍ਹੀ ਜਿਹੀ। ਜੇ ਐਤਵਾਰ ਦੇ ਐਤਵਾਰ ਬਣਾਉਣੀ ਹੈ ਤੇ ਖਾਲਸਾ ਜੀ ਬਿਲਕੁਲ ਥੋੜ੍ਹੀ ਜਿਹੀ ਬਣਾਉਣੀ ਹੁੰਦੀ ਹੈ, ਅੱਧੀ ਕੌਲੀ ਸਮਾਨ ਲੈ ਲਓ ਸਾਰਾ, ਉਹਦੇ ਵਿੱਚ ਸਾਰਾ ਬਣਾ ਲਓ। ਤੇ ਉਹ ਕਿਵੇਂ ਬਣਾਉਣੀ ਹੈ? ਉਹ ਭਾਂਡੇ ਲੈਣੇ ਨੇ, ਉਹ ਬਰਤਨ ਲੈਣੇ ਨੇ ਜਿਹੜੇ ਹੋਰ ਕਿਸੇ ਕਾਰਜ ਵਿੱਚ ਵਰਤ ਨਹੀਂ ਹੁੰਦੇ, ਜਾਂ ਤਾਂ ਨਵੇਂ ਲੈ ਲਓ। ਜੇ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਹਰ ਹਫ਼ਤੇ ਬਣਾਉਣੀ ਹੈ, ਇੱਕ ਕੜਾਹੀ ਜਾਂ ਛੋਟਾ ਭਾਂਡਾ ਕੋਈ ਲੈ ਲਓ, ਉਹ ਵੱਖਰਾ ਖਾਲਸਾ ਜੀ ਰੱਖੋ।
ਤੇ ਜਦੋਂ ਕੜਾਹ ਪ੍ਰਸ਼ਾਦ ਬਣਾਉਣਾ ਨੰਗੇ ਪੈਰ ਨਹੀਂ ਰਸੋਈ ਦੇ ਵਿੱਚ ਖਾਲਸਾ ਜੀ ਪਹਿਲਾਂ ਸਾਫ਼ ਸਫਾਈ ਕਰ ਲਓ, ਫਿਰ ਕੜਾਹ ਪ੍ਰਸ਼ਾਦ ਜਦੋਂ ਸ਼ੁਰੂ ਕਰਨਾ, ਜੇ ਜਪਜੀ ਸਾਹਿਬ ਦਾ ਪਾਠ ਕੰਠ ਹੈ ਤੇ ਕਰ ਲਓ, ਜੇ ਨਹੀਂ ਕੰਠ ਤੇ ਮੂਲ ਮੰਤਰ ਦਾ ਜਾਪ ਕਰਦੇ ਰਹਿਣਾ, ਵਾਹਿਗੁਰੂ ਵਾਹਿਗੁਰੂ ਦਾ ਮੰਤਰ ਦਾ ਜਾਪ ਕਰਦੇ ਰਹਿਣਾ ਜਿੰਨਾ ਚਿਰ ਦੇਗ ਬਣਦੀ ਹੈ। ਜਦੋਂ ਦੇਗ ਬਣ ਜਾਂਦੀ ਹੈ ਉਹਨੂੰ ਇੱਕ ਥਾਲ ਵਿੱਚ ਕੱਢ ਕੇ ਤੇ ਕਿਸੇ ਕੱਪੜੇ ਨਾਲ ਕੱਜ ਕੇ ਖਾਲਸਾ ਜੀ ਜਿੱਥੇ ਤੁਸੀਂ ਬੈਠ ਕੇ ਚੁਪਹਿਰਾ ਸਾਹਿਬ ਕਰਨਾ, ਇੱਕ ਮੇਜ਼ ਉੱਪਰ ਉੱਚੀ ਜਗ੍ਹਾ ਦੇ ਉੱਤੇ ਉਹ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਰੱਖ ਲੈਣੀ ਹੈ। ਫਿਰ ਤੁਸੀਂ ਆਪਣਾ ਚੁਪਹਿਰਾ ਸਾਹਿਬ ਸ਼ੁਰੂ ਕਰ ਲਓ, ਜਾਂ ਕੋਈ ਹੋਰ ਪਾਠ ਕਰਦੇ ਹੋ ਉਹ ਕਰ ਲਓ, ਜਾਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਉਹ ਕਰ ਲਓ। ਫਿਰ ਖਾਲਸਾ ਜੀ ਉਸ ਤੋਂ ਬਾਅਦ ਜਦੋਂ ਤੁਸੀਂ ਅਰਦਾਸ ਬੇਨਤੀ ਕਰਨੀ ਹੈ ਉਸ ਵੇਲੇ ਜਿਹੜੀ ਕੜਾਹ ਪ੍ਰਸ਼ਾਦ ਦੀ ਦੇਗ ਅਰਦਾਸ ਕਰਕੇ ਤੇ ਇੱਕ ਤੁਹਾਡੇ ਕੋਲੇ ਛੋਟੀ ਸ਼੍ਰੀ ਸਾਹਿਬ ਹੋਣੀ ਚਾਹੀਦੀ। ਸ਼੍ਰੀ ਸਾਹਿਬ ਤੁਸੀਂ ਬਾਜ਼ਾਰ ਵਿੱਚੋਂ ਲੈ ਲਓ, ਦੁਕਾਨਾਂ ਤੋਂ ਮਿਲ ਜਾਣੀ ਹੈ, ਉਹ ਲੈ ਲਓ। ਮਹਾਰਾਜ ਜੀਆਂ ਦਾ ਰੂਪ ਮੰਨਿਆ ਸ਼੍ਰੀ ਸਾਹਿਬ ਜਿਹੜੀ ਹੈ ਉਹ ਸ਼ਸਤਰ ਭੰਡਾਰ ਤੋਂ ਤੁਹਾਨੂੰ ਮਿਲ ਜਾਣੀ ਹੈ ਸਰਬ ਲੋਹ ਦੀ। ਤੇ ਖਾਲਸਾ ਜੀ ਉਹਨੂੰ ਉਹ ਸੁੱਚੀ ਕਰਕੇ ਇਸ਼ਨਾਨ ਕਰਾ ਕੇ ਤੇ ਫਿਰ ਜਦੋਂ ਅਰਦਾਸ ਕਰਨੀ ਹੈ ਕਿ ਮਹਾਰਾਜ ਜੀ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਸੱਜ ਕੇ ਹਾਜ਼ਰ ਹੈ, ਕਿਰਪਾ ਕਰੋ ਭੋਗ ਲਾਓ। ਉਸ ਵੇਲੇ ਉਹ ਕਿਰਪਾਨ ਜਿਹੜੀ ਹੈ ਸ੍ਰੀ ਸਾਹਿਬ ਹੈ ਖਾਲਸਾ ਜੀ, ਉਹ ਕੜਾਹ ਪ੍ਰਸ਼ਾਦ ਦੇ ਵਿੱਚ ਫੇਰਨੀ ਹੈ, ਉਹਦੇ ਨਾਲ ਭੋਗ ਲੱਗਦਾ। ਸਤਿਗੁਰੂ ਜੀ ਦੀ ਜੀਭਾ ਮੰਨੀ ਹੈ। ਕਲਗੀਧਰ ਸਵਾਮੀ ਮਹਾਰਾਜ ਸੱਚੇ ਪਾਤਸ਼ਾਹ ਨੇ ਬਚਨ ਵੀ ਇਹ ਕੀਤੇ ਸੀ ਖਾਲਸਾ ਜੀ, ਉਹ ਪਰਮੇਸ਼ਰ ਦੀ ਜੀਭਾ ਮੰਨੀ ਗਈ ਹੈ ਜਿਹੜੀ ਛੋਟੀ ਸ਼੍ਰੀ ਸਾਹਿਬ ਹੈ, ਸ਼ਸਤਰ ਹੈ ਜਿਹੜਾ। ਸੋ ਇੱਦਾਂ ਖਾਲਸਾ ਜੀ ਮਹਾਰਾਜ ਦੇ ਕੜਾਹ ਪ੍ਰਸ਼ਾਦ ਨੂੰ ਭੋਗ ਲਾਉਣਾ। ਤੇ ਕਈ ਖਾਲਸਾ ਜੀ ਕੜਾਹ ਪ੍ਰਸ਼ਾਦ ਬਣਾ ਕੇ ਰੱਖ ਲੈਂਦੇ ਤੇ ਉਹ ਅਰਦਾਸ ਕਰਦੇ ਮਹਾਰਾਜ ਭੋਗ ਲਾਓ, ਕਿ ਮਹਾਰਾਜ ਨੇ ਖਰੇ ਆਪੇ ਭੋਗ ਲਾਉਣਾ, ਨਾ ਤੇ ਖਾਲਸਾ ਜੀ ਉਹ ਸ਼੍ਰੀ ਸਾਹਿਬ ਭੇਟ ਕਰਦੇ, ਨਾ ਕੋਈ ਹੋਰ ਮਰਿਆਦਾ ਦਾ ਪਤਾ ਹੈ। ਸੋ ਕੜਾਹ ਪ੍ਰਸ਼ਾਦ ਦੀ ਅਸਲੀ ਮਰਿਆਦਾ ਹੈ ਖਾਲਸਾ ਜੀ ਸ਼੍ਰੀ ਸਾਹਿਬ ਫੇਰਨੀ, ਫਿਰ ਉਹਦਾ ਭੋਗ ਲੱਗਦਾ। ਫਿਰ ਉਸ ਤੋਂ ਬਾਅਦ ਜਦੋਂ ਅਰਦਾਸ ਦੀ ਸਮਾਪਤੀ ਹੋ ਜਾਂਦੀ ਹੈ, ਫਿਰ ਉਸ ਤੋਂ ਬਾਅਦ ਜਿਹੜੀ ਥਾਲ ਦੇ ਵਿੱਚ ਖਾਲਸਾ ਜੀ ਜਿਹੜੀ ਕੜਾਹ ਪ੍ਰਸ਼ਾਦ ਹੋਵੇਗਾ, ਇੱਕ ਸੁੱਚਾ ਕੌਲਾ ਲੈ ਲੈਣਾ, ਉਹ ਕੌਲੇ ਦੇ ਵਿੱਚ ਪੰਜ ਛਾਂਦੇ ਕੱਢਣੇ, ਪੰਜ ਵਾਰ ਪ੍ਰਸ਼ਾਦ ਕੱਢਣਾ ਥੋੜ੍ਹਾ ਥੋੜ੍ਹਾ ਕਰਕੇ। ਪਹਿਲਾ ਜਿਹੜਾ ਉਹ ਪੰਜਾਂ ਪਿਆਰਿਆਂ ਸਿੰਘਾਂ ਦਾ ਮੰਨਿਆ ਗਿਆ, ਪੰਜ ਸਿੰਘਾਂ ਦਾ ਪ੍ਰਸ਼ਾਦ ਕੱਢਣਾ ਹੁੰਦਾ ਖਾਲਸਾ ਜੀ ਕੌਲੀ ਵਿੱਚ ਪਾ ਕੇ, ਫਿਰ ਕੌਲੀ ਨੂੰ ਉਸੇ ਥਾਲ ਵਿੱਚ ਪਲਟ ਦੇਣਾ। ਪਹਿਲਾਂ ਵੱਖਰੇ ਕਰਨਾ, ਉਹਨੂੰ ਕੁਛ ਨਹੀਂ ਕਰਨਾ, ਵੱਖਰੇ ਕਰਕੇ ਇੱਕ ਇੱਕ ਸੈਕਿੰਡ ਦਸ ਸੈਕਿੰਡ ਰੱਖ ਕੇ ਫਿਰ ਉਹ ਥਾਲੀ ਵਿੱਚ ਪਲਟ ਦੇਣਾ। ਫਿਰ ਖਾਲਸਾ ਜੀ ਉਹ ਕੜਾਹ ਪ੍ਰਸ਼ਾਦ ਨੂੰ ਸੰਗਤ ਵਿੱਚ ਵਰਤਾ ਦੇਣਾ, ਘਰ ਦੇ ਜੀਆਂ ਵਿੱਚ ਵਰਤਾ ਦੇਣਾ। ਐਵੇਂ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਹੈ ਉਹਨੂੰ ਭੋਗ ਲੱਗਦਾ। ਤੇ ਕਈ ਖਾਲਸਾ ਜੀ ਇਹਨਾਂ ਨੂੰ ਪਤਾ ਨਹੀਂ ਹੈ ਕਿ ਉਹ ਕੜਾਹ ਪ੍ਰਸ਼ਾਦ ਦਾ ਦੇਗ ਰੱਖ ਕੇ ਨਾ ਭੋਗ ਲਾਉਂਦੇ ਨੇ, ਕੁਛ ਨਹੀਂ ਕਰਦੇ, ਉਹ ਸਿੱਧਾ ਹੀ ਫਿਰ ਛਕਣ ਲੱਗ ਪੈਂਦੇ। ਐਵੇਂ ਨਹੀਂ, ਮਹਾਰਾਜ ਨੂੰ ਭੋਗ ਲਾਉਣ ਵਾਸਤੇ ਸ਼੍ਰੀ ਸਾਹਿਬ ਹੋਣੀ ਬਹੁਤ ਜ਼ਰੂਰੀ ਹੈ। ਤੇ ਖਾਲਸਾ ਜੀ ਜਿਹੜੇ ਕਈ ਘਰੋਂ ਬਣਾ ਕੇ ਗੁਰੂ ਘਰ ਲੈ ਕੇ ਜਾਂਦੇ, ਉਹ ਉਹ ਕਿਵੇਂ ਕਰਦੇ? ਘਰੇ ਵੀ ਖਾਲਸਾ ਜੀ ਕੜਾਹ ਪ੍ਰਸ਼ਾਦ ਦਾ ਕੜਾਹ ਪ੍ਰਸ਼ਾਦ ਦੀ ਦੇਗ ਜਿਹੜੀ ਉਹ ਪਵਿੱਤਰਤਾ ਨਾਲ ਨਹੀਂ ਬਣਦੀ, ਫਿਰ ਵੀ ਮਹਾਰਾਜ ਕੋਲੋਂ ਭੁੱਲ ਬਖਸ਼ਾਉਣੀ। ਫਿਰ ਖਾਲਸਾ ਜੀ ਗੁਰੂ ਘਰ ਜਿਹੜਾ ਪਿੰਡ 'ਚ ਹੁੰਦਾ ਦੂਰ ਹੁੰਦਾ, ਕੜਾਹ ਪ੍ਰਸ਼ਾਦ ਦੀ ਦੇਗ ਜੇ ਗੁਰੂ ਘਰ ਲੈ ਕੇ ਜਾਣੀ ਹੈ ਤੇ ਖਾਲਸਾ ਜੀ ਇੱਕ ਪਰਾਤ ਵਿੱਚ ਜਾਂ ਇੱਕ ਥਾਲ ਵਿੱਚ ਪਾ ਕੇ ਉਹਨੂੰ ਸਿਰ ਤੇ ਰੱਖਣਾ, ਸਿਰ ਤੇ ਰੱਖਣਾ, ਪੈਰੋਂ ਨੰਗੇ ਹੋਣਾ, ਪੈਰਾਂ ਵਿੱਚ ਚੱਪਲ ਨਹੀਂ ਪਾਉਣੀ। ਸਿਰ ਤੇ ਰੱਖ ਕੇ ਫਿਰ ਇੱਕ ਪਰਸਨ ਹੋਰ ਤੁਹਾਡੇ ਨਾਲ ਹੋਵੇ, ਇੱਕ ਬੰਦਾ ਹੋਰ ਹੋਵੇ ਜਿਹੜਾ ਅੱਗੇ ਅੱਗੇ ਜਲ ਤਰੌਂਕਦਾ ਜਾਵੇ। ਜਲ ਤਰੌਂਕਣ ਨਾਲ ਖਾਲਸਾ ਜੀ ਸੁੱਚਮਤਾਈ ਹੁੰਦੀ ਜਾਂਦੀ ਹੈ ਰਸਤੇ ਦੀ। ਫਿਰ ਉਹ ਕੜਾਹ ਪ੍ਰਸ਼ਾਦ ਨੂੰ ਐਵੇਂ ਮਹਾਰਾਜ ਦੇ ਘਰ ਖੜਿਆ ਜਾਵੇ, ਫਿਰ ਉਹ ਪ੍ਰਵਾਨ ਹੁੰਦੀ ਹੈ। ਤੇ ਕਈ ਖਾਲਸਾ ਜੀ ਪੈਰੀਂ ਚੱਪਲਾਂ ਬੂਟ ਪਾਏ ਹੁੰਦੇ ਆ, ਡੋਲੂ ਦੇ ਵਿੱਚ ਕੜਾਹ ਪ੍ਰਸ਼ਾਦ ਪਾਇਆ ਹੁੰਦਾ ਤੇ ਖਾਲਸਾ ਜੀ ਗੁਰੂ ਘਰ ਜਾ ਕੇ ਭੋਗ ਲਵਾਉਂਦੇ ਨੇ। ਐਵੇਂ ਨਹੀਂ ਭਾਈ, ਜੇ ਤੁਸੀਂ ਘਰੇ ਬਣਾ ਕੇ ਜੇ ਜ਼ਰੂਰੀ ਤੁਸੀਂ ਭੋਗ ਲਵਾਉਣਾ ਤੇ ਰਸਤ ਬਸਤ ਗੁਰੂ ਘਰ ਦੇ ਦਿਓ, ਉਹਨਾਂ ਨੂੰ ਕਹੋ ਵੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰ ਦਿਓ, ਅਸੀਂ ਭੋਗ ਲਵਾਉਣਾ, ਅਰਦਾਸ ਬੇਨਤੀ ਕਰਵਾਉਣੀ ਚਾਹੁੰਦੇ ਹਾਂ। ਐਵੇਂ ਖਾਲਸਾ ਜੀ ਕੜਾਹ ਪ੍ਰਸ਼ਾਦ ਦੀ ਮਰਿਆਦਾ ਹੈ। ਕੜਾਹ ਪ੍ਰਸ਼ਾਦ ਕੋਈ ਮਾੜੀ ਮੋਟੀ ਚੀਜ਼ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਪ੍ਰਵਾਨਿਤ ਚੀਜ਼ ਹੈ। ਦੇਗ ਤੇਗ ਫਤਿਹ ਮਹਾਰਾਜ ਨੇ ਕਿਹਾ, ਦੇਗ ਵਿੱਚ ਕੜਾਹ ਪ੍ਰਸ਼ਾਦ ਵੀ ਆਉਂਦਾ, ਦੇਗ ਵਿੱਚ ਸ਼ਹੀਦੀ ਦੇਗ ਵੀ ਆਉਂਦੀ ਹੈ। ਦੇਗ ਤੇਗ ਫਤਿਹ ਮਹਾਰਾਜ ਕਹਿੰਦੇ, ਦੇਗ ਤੇਗ ਜਗ ਮੈਂ ਦੋਹੂ ਚੱਲੈ। ਮਹਾਰਾਜ ਕਹਿੰਦੇ ਦੋਵੇਂ ਸੰਸਾਰ ਵਿੱਚ ਚੱਲਣਗੀਆਂ, ਦੇਗ ਵੀ ਚੱਲੇਗੀ ਤੇ ਤੇਗ ਵੀ ਚੱਲੇਗੀ। ਇਹ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਦੀ ਖੇਡ ਹੈ। ਸੋ ਖਾਲਸਾ ਜੀ ਹਮੇਸ਼ਾ ਪਵਿੱਤਰਤਾ ਨਾਲ ਹੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਚਾਹੀਦੀ ਹੈ ਤੇ ਪਵਿੱਤਰਤਾਈ ਨਾਲ ਹੀ ਵਰਤਾਉਣੀ ਚਾਹੀਦੀ ਹੈ। ਐਵੇਂ ਖਾਲਸਾ ਜੀ ਕੜਾਹ ਪ੍ਰਸ਼ਾਦ ਦੀ ਜਿਹੜੀ ਦੇਗ ਆ ਉਹਨੂੰ ਭੋਗ ਲੱਗਦਾ। ਸਿਰਫ ਇਹੀ ਪ੍ਰਸ਼ਨ ਦਾ ਥੋੜ੍ਹੀ ਜਿਹੀ ਆਪਾਂ ਵਿਚਾਰ ਕੀਤੀ ਹੈ। ਕਲਗੀਧਰ ਪਾਤਸ਼ਾਹ ਮਿਹਰਾਂ ਵਰਤਾਉਣ, ਭੁੱਲਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।